ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਹੋਰ ਕੀ ਹਾਲ ਚਾਲ ਜੇ? ਠੀਕ ਠਾਕ ਸਾਰੇ? ਕੱਲ ਮਿੱਟੀ ਲਿਆਂਦੀ ਸੀ, ਅੱਜ ਆ ਵੇਖੋ ਲੋਡ ਕੀਤੀ ਟਰਾਲਿਆਂ 'ਚ, ਆ ਵੀ ਭਰਿਆ, ਇੱਕ ਉਹ ਬਹਿ ਗਿਆ, ਖਲੋਤਾ ਹੀ ਬਹਿ ਗਿਆ ਰਾਤ। ਤਿਆਰੀ ਅੱਜ ਬਸ ਭਰ ਕੇ ਸਾਰੇ, ਜਦੋਂ ਭਰ ਗਏ ਉਦੋਂ ਹੀ ਆਪਾਂ ਚੱਲ ਪੈਣਾ ਬੰਨ Ramdas.
ਫੋਰ ਬਾਈ ਫੋਰ ਕਦਾ ਰਹਿਣਾ।
ਜਦੋਂ ਖੜਾ ਹੋ ਗਿਆ ਕੰਮ ਨਿਬੜਿਆ, ਫਿਰ ਫੋਰ ਬਾਈ ਕੀ ਕਰੂ?
ਓਏ ਕਿਸੇ ਨੇ ਤੋੜੇ ਨਹੀਂ ਤੁਹਾਡੇ ਭਰਨੇ ਹੁਣ।
ਭਰਨੇ ਮਾਮਾ, ਦਸ ਵੀਹ ਤੇ ਭਰ ਗਏ ਆ।
ਆਪਾਂ ਮਿੱਟੀ ਮਿੱਟੀ ਭਰੀਏ ਇਦਾਂ ਹੀ।
ਉਹ ਜਿਹੜੀ ਥੱਲੇ ਖਿਲਰੀ ਉਹ ਭਰ ਲਓ।
ਉਹ ਤੋੜੇ ਭਰੀਏ ਜਿੰਨੀ ਕੁ ਖਲਾਰੀ ਥੱਲੇ।
ਦੀਪ ਨੂੰ ਇੱਥੇ ਦੀਪ ਨੂੰ ਇੱਥੇ ਸੱਦੀਏ ਦੇ ਦੇ, ਜੇ ਦੋ ਬਾਗਟਾਂ ਹੋਰ ਪਾਉਣੀਆਂ ਤੇ ਪਾਈਏ।
ਪਾ ਸੰਗਲ ਪਾ ਲਿਆ।
ਆਓ ਓਏ ਟਰੈਕਟਰ ਦੋ ਪਾ ਲਓ ਯਾਰ, ਕੀ ਕਰਦੇ ਜੇ?
ਆਉਣ ਕਰ ਬੈਗ। ਨਹੀਂ ਇਹ ਗੱਲ ਕੋਈ ਯਾਰ।
ਆ ਦੋ ਟਰੈਕਟਰ ਪਾਓ ਯਾਰ।
ਓਏ ਮੇਰੀ ਗੱਲ ਸੁਣ ਭਾਲਿਆ, ਗਾਂਹ ਨੂੰ ਕੱਢ ਲਾ, ਸਕ ਚੰਗਾ ਰਹੇਗਾ।
ਧਰਨੀ ਜਾਣੀ
ਪਿੱਛੇ ਚਿੱਕੜ ਬੜਾ ਈ,
ਉੱਥੇ ਪੋਲ ਬੜੀ ਆ।
ਪਿੱਛੇ ਖੱਡੀਆਂ ਵੱਜਣੀਆਂ। ਅੱਗੇ ਨੂੰ ਡਾ ਥੋੜਾ ਹੀ ਸਗੋਂ ਓਏ।
ਕਿੱਡੀ ਰੱਖੀ ਟਰਾਲੀ ਨੂੰ। ਇਹ ਚ ਨਹੀਂ ਹੈਗਾ ਕੋਈ। ਆ ਟੌਪ ਲਿੰਕ ਚ ਗੁੱਲਾ ਹੈਗਾ, ਚੱਲ ਲਿਆ ਦੇ ਉਹਨਾਂ।
ਭਾਲਿਆ ਗਾਂਹ ਨੂੰ ਕੱਢ ਲਾ।
ਇਹ ਚਿੱਕੜ ਬੜਾ ਏ। ਆ ਤੇ ਤਾਜੀ ਰੇਤ ਸੁੱਟੀ ਆ, ਪਾਣੀ ਖਲੋਤਾ ਇੱਥੇ। ਆਵੇ ਬੈਗ ਤੁਰਦਾ ਨਹੀਂ।
ਕੀ ਚਾਹੀਦਾ? ਕਿੱਡਾ ਕੁ ਚਾਹੀਦਾ?
ਉਹ ਟਰਾਲੀ 'ਚ ਪਾਉਣਾ ਏ।
ਉਹ ਪਿੱਛੇ ਟੰਗਿਆ ਈ ਟਰੈਕਟਰ ਦੇ ਪਿੱਛੇ ਵਾਟਰ ਕੂਲਰ ਵਾਲੇ ਸਟੈਂਡ ਨਾਲ ਟੰਗਿਆ, ਜਾ ਲੈ ਆ।
ਕਿੱਥੇ? ਅੱਜ ਪੈਣਾ ਨਹੀਂ ਉਹ।
ਪੈ ਜਾਣਾ ਪਤਲਾ, ਭੱਜ ਕੇ ਜਾ। ਉਹ ਗੋਪੀ ਨੂੰ ਕਹਿ ਦੇ, ਗੋਪੀ ਲਿਆ, ਟੰਗਿਆ ਹੀ ਆਈ। ਇਹ ਨਹੀਂ ਦੂਜਾ ਨਾਲ ਹੀ ਟੰਗਿਆ ਪਿੰਨ ਦੇ, ਭੱਜ।
ਉਹ ਨਹੀਂ ਖਲੋ ਜਾ ਇਹ।
ਤੂੰ ਆ ਕੱਸਦਾ ਮਾੜੀ ਜੀ ਹੱਟੀ ਲਾ ਓਏ ਵਿੱਕਿਆ।
ਐ ਨੂੰ ਰੱਖ, ਰੋਕ ਦੋ ਓਏ, ਲਾ ਦੇ।
ਓਏ ਹੁਣ ਜਿਹੜਾ ਜਿਹੜਾ ਖਲੋਤਾ ਹੀ ਆਇਆ ਪਿੰਡੋਂ ਕੋਈ ਸਵਾਦ ਆਇਆ ਹੀ ਜੇ ਤੋੜੇ ਚਾਰ ਪੁੱਲਿਆ ਭਰ ਲੈਂਦਾ ਤੇ। ਨੂੰ ਰਾਂਦਾ ਰਾਤ ਤੇ ਲੜਦੇ ਪਿਆ ਰਿਹਾ। ਇਹਨੂੰ ਏਦਾਂ ਹੀ ਜਾਣਦੀ ਹੈ ਕਿਸੇ ਤੋੜਾ ਨਹੀਂ ਭਰਨਾ ਮਿੱਟੀ ਕੋਲੋਂ।
ਜਾਂਦਿਆਂ ਖਾਲੀ ਹੋਣੀ ਚਾਰ ਵਜੇ ਇਹ ਉਦੋਂ ਤੇ ਚਲ ਉਦੋਂ ਜਿੱਦਾਂ ਮਰਜ਼ੀ ਤੂੜੀ ਕੋਈ ਕਿਤੇ ਖਾਲੀ ਹੋਈ, ਕਿਤੇ ਖਾਲੀ ਹੋਈ। ਆ ਫੜੋ ਧਾਗਾ ਜਿਹਾ, ਇੱਥੇ ਰਹਿ ਗਿਆ ਰੇ।
ਬੈਠੋ ਬੈਠੋ ਤੇ ਸ਼ਾਮਾਂ ਨੂੰ ਮਿਲ ਜੂਗੀ ਵੀਡੀਓ ਤੁਹਾਨੂੰ, ਸ਼ਾਮਾਂ ਨੂੰ ਕਰ ਦੇਣੀ ਅਪਲੋਡ।
ਉਹ ਸਾਡੇ ਸਾਲੇ ਨਾਲ ਹੀ ਮੇਰੇ ਹੋ ਗਿਆ। ਉਹ ਮੈਨੂੰ ਪਤਾ ਕਹਿੰਦਾ ਸੀ, ਕਹਿੰਦਾ ਤੁਹਾਂ ਸਮਝਾਉਣਾ ਕਿ ਕੰਮ ਕਰਨਾ। ਆ ਸਲੈਂਸਰ ਜੇ ਲਾ ਲੈਂਦੇ ਕਿ ਲਾ ਲੈਂਦੇ ਕਰਨ ਕੀ ਦੇ।
ਪਸੰਦ ਨਹੀਂ ਆਉਂਦਾ ਜ਼ਿਆਦਾਤਰ।
ਸੰਦ ਨਹੀਂ ਆਉਂਦੀਆਂ।
ਲਾ ਕੇ ਲਾਇਆ ਆਹ ਟਰਾਲਾ ਸਹੀ ਕਰ। ਵਿੱਕੇ ਵਾਲੇ ਟਰੈਕਟਰ ਤੇ ਵਿੱਕੇ ਵਾਲੇ ਤੋਂ ਲਾ ਕੇ ਇਹਨੇ ਲਾਇਆ। ਤੂੰ ਚੈਨਲ ਜਿਹਾ ਬਣਾਇਆ ਤੂੰ।
ਸ੍ਰੀ ਅੰਮ੍ਰਿਤਸਰ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਟਾਲਾ ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ।
ਐਨੂੰ ਕਰੋ। ਆ ਝੋਨਾ ਦੀਦਾ ਹੀ ਨਹੀਂ ਆਵੇ ਹੋਏ।
ਆ ਉਹ ਪਾਣੀ
ਆਵੇ ਉੱਤੋਂ ਉੱਤੋਂ ਦੀਦਾ, ਮਾੜਾ ਮਾੜਾ ਦੀਦਾ ਹੀ ਆਵੇ ਆਵੇ। ਵੀਡੀਓ ਕੋਠੀ ਦੀ। ਓਏ ਉਹ ਮੁੰਡੇ ਦੀ ਨਾ ਇਟਲੀ ਵਾਲੇ ਦੀ।
ਆਪੇ ਲਾਉਣੇ ਸਾਈਡ ਤੇ ਲਾਈ ਜੋ ਆਂਦੇ।
ਮੁੰਡੇ ਡਾਲੇ ਵਾਲੇ ਬਹੁਤਾ ਸਵਾਗਤ ਹੁੰਦਿਆ।
ਬਾਬਾ ਖਾਲਸਾ ਫਤਿਹ।
ਬੁਰੀਆਂ ਬਾਵਾਂ ਸਕਾਈਆਂ ਜੈਕ ਲਵਾ ਲਵਾ ਕੇ।
ਆਏ
ਇਹ ਇੱਕ ਮਿੰਟ ਪਹਿਲਾਂ ਮੇਰੀ ਇਹ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ।
ਹੈ ਮਨੀ। ਹੋਰ ਹੂੰ
ਰੇਸ ਤੋਂ ਪਤਾ ਮੈਨੂੰ ਜਿੰਨੀ ਦਸ ਦੀ ਸਪੀਡ ਤੇ ਹੁੰਦਾ ਸੀ ਨਾ ਰੇਟਰ, ਦਸ ਦੀ ਸਪੀਡ ਤੇ।
ਹੈ ਨਾ ਪੰਦਰਾਂ ਸੌ ਚੱਕਰ ਤੇ।
ਉਹ ਜਿਹਦੇ ਖੱਲੀ ਪਈ ਟਾਇਰ ਚ ਉਹ ਉਹ ਆ ਅੰਦਰਲਾ।
ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਕੌਣ ਕਹਿੰਦਾ ਸੀ ਬੋੜੇ ਦਾ ਟਰਾਲਾ ਪਾ ਕੇ ਲਿਆ ਸੋਨਿਆਂ ਲਈ?
ਇਹ ਆਂਦਾ ਸੀ, ਮੇਰਾ ਹੁੱਕਾ ਏ।
ਇਹਨਾਂ ਸਾਲਿਆ ਟਰਾਲਾ ਲਿਆ ਸਸਤਾ ਲਿਆ, ਕਣਕ ਝੋਨੇ ਲਈ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਟਰਾਲਾ ਕਿਸੇ ਟਰੈਕਟਰ ਪਿੱਛੇ ਨਹੀਂ ਪੈਂਦਾ।
ਉਹ ਨਹੀਂ ਟਾਇਰ।
ਮੇਰੇ ਵਾਲੇ ਦੀ ਹੁੱਕ ਵੱਢੀ, ਉਹਦੇ ਪਿੱਛੇ ਪਾਉਣਾ ਪਿਆ।
ਤੂੰ ਕੀ ਕਹਿਣਾ ਕੱਲ ਉਸੇ ਭੱਠੇ ਤੇ ਹੱਕਾ ਕੀ ਕਹਿਣਾ ਹੁੱਕਾ ਏ, ਇਹਨੂੰ ਫੋਟੋ ਪਾ
ਉਹ ਨਹੀਂ, ਉਹ ਕਰਤਾ ਖਾਲੀ ਸਾਰਾ ਹੀ ਕਰਤਾ।
ਹੈ।
ਉਹ ਚਗਾਵਿਓਂ ਲੈ ਕੇ ਟਰਾਲਾ ਉਹ ਚ ਭਰਦੇ ਸਾਰੇ।
ਭਰ ਕੇ ਆਏ ਜੋ ਤੇ ਲੈਂਦਾ ਟਰਾਲਾ ਨਾਲੋਂ।
ਆਹੋ, ਆਉਂਦੇ ਆ ਮੁੰਡੇ ਪਿੱਛੇ, ਕਰਤਾ ਖਾਲੀ। ਹਾਂ,
ਅੱਛਾ, ਨਹੀਂ ਤੇ ਮਸ ਮੇਰੇ ਲਿਆਉਣਾ ਘਰੇ।
ਨਹੀਂ, ਤੈਨੂੰ ਤੈਨੂੰ ਡੈਡੀ ਨੇ ਕੱਲ ਕਿਹਾ ਸੀ ਵੀ
ਮੈਂ ਥੋੜਾ ਪਾਉਣ ਗਿਆ ਟਰਾਲਾ, ਮੈਨੂੰ ਤੇ ਸਵੇਰੇ ਪਵਾਇਆ ਨਾ ਟਰਾਲਾ, ਜਦੋਂ ਪੈਂਦਾ ਨਹੀਂ ਕਿਸੇ ਦੇ ਪਿੱਛੇ।
ਇੰਨੇ ਜਾਣੇ ਤੋੜੇ।
ਆਏ ਓਏ।
ਜੰਗ ਜਿੱਤੀ ਬਈ ਆ ਕੇ ਮੈਨੂੰ ਦੱਸੋ ਕਿੱਥੇ ਵਾੜ ਤੁਹਾਡਾ ਪਿਆ?
ਮੇਰੀ ਇੱਕ ਮਿੰਟ ਮੇਰੀ ਗੱਲ ਸੁਣ ਲੈ ਜੇ ਮੇਰੀ ਸੁਣ ਲੈ ਗੱਲ ਜੇ ਮੇਰੀ ਇੱਕ ਮਿੰਟ ਗੱਲ ਸੁਣ ਲੈ ਜੇ ਆਨਾ
ਕਿੱਥੇ ਤੁਹਾਡਾ? ਉਹਦੀ ਤਾਂ ਹੁੰਦੇ ਦਵਿੰਦਰ ਦੀ ਘੋੜੀ ਨਵਾਈ ਮੈਂ। ਮੈਂ ਕਿਹਾ ਕੀ ਫੜ ਲਏ ਹੈਗੇ।
ਮੇਰੀ ਇੱਕ ਮਿੰਟ ਮੇਰੀ ਗੱਲ ਸੁਣ ਲੈ, ਗੁਰੂ ਘਰ ਸੇਵਾ ਹੈ, ਰਿਜ਼ਕ ਤੇ ਬੈਠਾ ਮੈਂ ਆਪਣੇ ਤੇ, ਮੈਂ ਗੁਰਦਾਰੇ ਵੱਲ ਨੂੰ ਮੂੰਹ ਕਰਕੇ ਕਹਿ ਦਿੰਦਾ, ਮੈਂ ਪੁੱਛ ਲਾ ਸਾਰੇ ਬੰਦੇ, ਮੈਂ ਬੜੇ ਤਰਲੇ ਕੱਢੇ।
ਸਾਰੇ ਅਸੀਂ ਡਏ ਯਾਰ,
ਸਾਰੇ ਰਾਹ
ਸਾਰੇ ਰਾਹ ਰੋਂਦੇ ਆ, ਕਸਮੀ ਦਿਲ ਤੋਂ ਕਹਿੰਦੇ।
ਮੈਂ ਤੇ ਆਪ ਇਹਨਾਂ ਨੇ ਮਗਰ ਗੱਡੀ ਤੇ ਚੜਿਆ
ਭਾਲਿਆ ਸਾਲਿਆ, ਤੇਰੇ ਪਿੱਛੇ ਸਾਲਿਆ ਜਾਣਾ ਯਾਰ ਦਸ ਤੇਰੇ ਤੋਂ ਬਾਹਰ। ਪਰ ਇੱਕ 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 ਗੱਲ ਹੋ
ਟਾਇਰ ਪਾੜ ਗਿਆ ਤੇਰੇ ਟਰਾਲੇ ਦਾ। ਹਾਂ ਇਹ ਕੁੜੀਆਂ ਵੀ ਲੋਕੋ ਕੀ ਛੱਡ ਆਏ।
ਓਏ, ਇੱਕ ਗੱਲ ਹੋ ਰਹੀ, ਮੇਰੀ ਸੁਣ ਗੱਲ, ਇੱਕ ਗੱਲ ਹੋ ਰਹੀ, ਆਪਣੇ ਫੋਨ ਚੈੱਕ ਕਰ, ਮੈਂ ਸਾਰੇ ਰਾਹ ਫੋਨ ਲਾਉਂਦਾ ਰਿਹਾ, ਮਿਸ ਕਾਲਾਂ ਵੇਖ ਕਿੱਥੇ
ਮਾੜਾ ਏ।
ਚਲੋ ਕੋਈ ਨਹੀਂ, ਚਲੋ ਲਾਈਏ ਹੁਣ ਆਪਾਂ ਕਰੀਏ ਖਾਲੀ ਚੱਲੀਏ।
ਮੈਨੂੰ ਛੱਡ ਆਏ।
ਚਲੋ ਤੋੜੇ ਲਾਈਏ।
ਦੋ ਵੱਧ ਪੀ ਲਈ ਹੁਣ।
ਬਲਾਉਂਦਾ
ਹਾਈ ਬਲਾਉਂਦਾ ਇੱਧਰ ਸਾਈਡਾਂ ਤੇ ਉਹ ਬੰਦਾ ਉੱਥੇ ਤੇ ਲਾਵੇ ਅੱਗੇ ਬੰਨ ਤੋਂ।
ਨਹੀਂ ਟਿਕਾਣੇ ਲਾਓ ਫਿਰ ਕਿੰਨੇ
ਹੈ।
ਆ ਜਦ ਕੱਲ
ਸਾਡੇ ਪਿੰਡ ਦੇ
ਸਾਰੇ ਕਬੱਡੀ ਪਲੇਅਰ ਆ।
ਤੇ ਨਾਨਕਿਆਂ ਦੇ ਪਿੰਡ।
ਫਿਰ ਖੇਡਣਾ ਹੀ ਇਹ ਇਹਨੇ ਬਲਾਉਂਦਾ ਨੇ।
ਭਾਲੇ ਨੂੰ ਫੜਾਈਏ, ਭਾਲੇ ਨੂੰ ਫੜਾਈਏ।
ਲੱਤ ਬਾਹਰ ਟੁੱਟੀ।
ਆਹੋ, ਆਪਾਂ ਖੇਡਾਂਗੇ ਹੁਣ।
ਤਾੜੀਆਂ ਏ। ਸਤਿ ਸ੍ਰੀ ਅਕਾਲ। ਉਰੇ ਆ।
ਭਲਾ ਕਿਹੜਾ ਕਲੱਬ ਏ? ਫੜ ਤੜ ਕਲੱਬ।
ਫੜ ਫੜ ਤੜ ਕਬੱਡੀ ਕਲੱਬ, ਫੜ ਤੜ ਕਬੱਡੀ ਕਲੱਬ।
ਪੁੱਛ ਲੈ ਰੇਡਰ ਤੇ ਜਾਫੀ ਆ।
ਇਹ ਦੋਵੇਂ ਕੰਮ ਕਰਦਾ।
ਓਏ ਕੋਚ।
ਕੋਚ।
ਆਪਾਂ ਉੱਥੇ ਕਰਨਾ ਬਾਈ ਲਿਆ ਨਹੀਂ ਲਾਉਣਾ ਆਪਾਂ ਉੱਪਰ।
ਉਹ ਜੀਵਨ ਮਾਨੂੰ ਵਾਲੇ ਹਰਕੂ।
ਚਾਟੇ ਕਹਿ ਗਏ ਨਾ ਦੋ ਦਿਨ ਲੱਗਣੇ ਆ।
ਮਾਨੂੰ
ਬਲਾਉਂਦਾ ਰਾਏ।
ਅਸੀਂ ਘਰੋਂ ਕਹਿ ਕੇ ਆਏ ਉਦੋਂ ਚਾਰ ਦਾਲ ਲਾਉਣੇ ਜਦੋਂ ਮਹੀਨਾ ਲੱਗੇ ਬੰਨ ਬੰਨ ਕੇ ਜਾਣਾ।
ਕਹਿ ਗਏ ਆ ਕਿ ਬੰਨ
ਬੰਨ
ਬੰਨ ਬੰਨ ਕੇ ਮੁੜਨਾ।
ਬੰਨ ਬੰਨਣਾ ਵਾ।
ਬੰਨ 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 ਕੇ ਤੇ ਮਨ ਬੰਨ ਕੇ।
ਬੰਨ ਕੇ ਆਏ ਘਰ।
ਆਏ ਵੇ ਹਈਏ ਅੱਗੋਂ ਨਾ।
ਜਿੱਦਾਂ ਕੁਲਦੀਪ
ਆ ਜਾਓ।
ਬੰਨ ਕੇ ਜਾਣਾ ਘਰੋਂ।
ਆ ਜਾਓ ਅੱਗੋਂ ਕਿ ਆ ਉੱਧਰ ਜਾ ਜਾਂ।
ਮੇਨ ਬੰਨ ਆ ਆ ਹੀ ਮੇਨ ਬੰਨ ਜਿੱਥੋਂ ਪਾਣੀ ਆਇਆ। ਉਹ ਜਿਹੜੀ ਕੋਠੀ ਡਿੱਗੀ ਮੁੰਡੇ ਦੀ, ਇਟਲੀ ਵਾਲੇ ਦੀ, ਸਾਰੀ ਡੇਪੀ ਇੱਧਰਲੀ ਸਾਈਡ ਤੋਂ।
ਬੰਨ ਦਿਖਣ ਦਿਆ ਸਾਹਮਣੇ ਤੇ ਬੰਨ ਆ।
ਇੱਥੋਂ ਵੀ ਟੋਪ ਦੀ ਪਾਉਣੀ ਉਹਨੇ।
ਆਉਂਦਿਆ ਕਰਨਾ ਤੂੰ ਕਿਹਦਾ ਏ? ਉਹ ਇਦਾਂ ਕਰਦਾ ਕਿ ਉਹ ਪਿਛਲੇ ਪਾਸੇ ਬੋਰੀਆਂ ਪਾ ਕੇ ਨਾ ਜਾਲ ਪਿੱਛੇ ਬੰਨਦੇ ਸੀ, ਜੇਸੀਬੀ ਚ ਬੰਨਦਾ ਉੱਥੇ ਅੱਗੇ ਤੁਸੀਂ ਬੰਨਣ ਦੇ ਸੀ, ਉੱਥੇ ਜਾ ਕੇ ਬੰਨਦਾ।
ਉਹ ਵੀ ਸਹੀ ਆ।
ਉਹ ਇੱਕ ਗੰਨੇ ਗੰਨੇ ਤੋੜ ਜਿੱਦਾਂ ਹੁਣ ਮੁੰਡਾ ਨਾਲ ਹੀ ਪੈ ਗਿਆ ਇਹਦੇ ਉੱਥੇ ਪਿੱਛੇ ਨਾਲ ਸਹੀ ਆ।
ਵੇਖ ਵੀ ਮੈਨੂੰ ਪਤਾ ਵੀ ਭਾਰ ਚੁੱਕਿਆ ਤੇ ਗਾੜੀ ਹੋਈ ਜਾਂਦੇ ਵੇਖ ਲਾ ਹੈ।
ਚਲ ਕੋਈ ਗੱਲ ਨਹੀਂ।
ਮੇਰੀ ਨਾ ਵੀਡੀਓ ਬਣਾਈ ਕੋਈ ਨਹੀਂ ਆ, ਕੋਈ ਨੀਤ ਮਾੜੀ ਹੋ ਗਈ ਆ।
ਫੋਨ ਐ ਕਰਾਉਣਾ।
ਆ ਵੀਡੀਓ ਬਣਾਈ ਹੈ।
ਝੂਟਾ ਲੈ ਲਈਏ।
ਓ ਸੁੱਟੋ ਆ ਵੇ ਡੇ ਆ ਲਾ ਲੈਂਦੇ ਆ।
ਤੁਸੀਂ ਆਪਣਾ ਲਾਓ ਜਾਂ ਕਰੋ। ਉਦੋਂ ਰੇਖਾ ਤੁਸੀਂ ਦਿੰਦੇ, ਮੈਂ ਕਥੜ ਦਿੰਦਾ।
ਸੁੱਟੋ ਸੁੱਟੋ। ਸਾਰੀ ਉੱਲਰ ਗਈ ਨਾ ਕੋਠੀ ਐ ਨੂੰ। ਇਹਦੇ
ਮੁੰਡਾ ਬਾਹਰ ਹੀ।
ਉਹੋ ਹੀ ਨਾ ਮੁੰਡਾ ਜਿਹੜਾ ਇਟਲੀ ਵਾਲਾ।
ਇਹ ਪੱਕਾ ਅਗਲੇ ਦਿਨ ਆਉਣਾ ਆ ਗਿਆ ਸੀ।
ਹਾਂ ਓਏ।
ਦੋ ਆ ਗਿਆ।
ਇਹਨੂੰ ਆਖੇ ਚੰਗੇ ਥਾਂ ਪਾ, ਸ਼ਹਿਰ ਸ਼ੂਰ ਕੋਠੀ ਪਾ ਹੁਣ।
ਆਹੋ, ਕਿੱਥੇ ਪਾਈ?
ਆਵੇ।
ਪਿੱਛੋਂ ਨਹੀਂ ਸੁੱਟਣੇ ਯਾਰ। ਇਹਨਾਂ ਦੀ ਇਹਨਾਂ ਦੀ ਕੋਠੀ।
ਸਾਡੇ ਸੂਕੀਆਂ ਵਾਲੇ।
ਅੱਛਾ। ਗੁਰਦੁਆਰੇ ਤੇ ਬਾਜੀ ਨਹੀਂ ਚੱਲਣ ਦੇ ਬਾਤ ਇਹ ਸੜਕ ਹੀ ਪੁੱਟਤੀ ਇਧਰੋਂ ਵੇਖ ਓਏ।
ਦੇਖੀ ਵੀਰੇ, ਅੱਗੇ ਨਿਕਲ।
ਜਗ੍ਹਾ ਨੰਗੀ ਹਾਂ।
ਨੰਗੀ ਖਾਣਾ।
ਉਹ ਝੰਨੇ ਆ। ਆਬੀ ਕੋਣ ਬਣਾ ਓਏ ਰਾਏ ਆ ਯਾਰ, ਆ ਦੇਖ।
ਦੂਜਾ ਲੈ ਗਿਆ, ਦੂਜਾ ਕਿੱਥੇ ਹੁਣ? ਕਰਨਾ ਉਹ ਜੱਟ ਤੋਂ ਬਣਾ ਲਾ ਏ।
ਅੱਗੇ ਬੜੇ ਖਾਦੇ ਆ।
ਨੂਰਾ ਡਰਾਈਵਰ, ਨੂਰਾ ਡਰਾਈਵਰ ਕਿੱਥੇ ਆ? ਇੱਧਰ ਆ ਨੂਰਿਆ। ਆ ਨੂਰਾ ਡਰਾਈਵਰ। ਹਾਂ, ਬਹਿ ਨੂਰਿਆ। ਉਹ ਸਟਾਰਟ ਕਰ ਲੈਂਦੇ।
ਸਟਾਰਟਿੰਗ ਵੇਖੋ ਭਾਈ, ਸਟਾਰਟਿੰਗ।
ਸਟਾਰਟ ਕਰ ਲੈਂਦੇ, ਖਲੋ ਜਾ।
ਸਟਾਰਟ ਵੇ ਹੁੰਦਿਆ।
ਚੱਲ ਨੂਰਿਆ, ਕਰ ਸਟਾਰਟ। ਬਹਿ ਉੱਤੇ, ਜਿਹੜਾ ਮਰਜ਼ੀ ਪਾਲਾ। ਚੱਲ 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 ਚੱਲ। ਖਲੋ ਜਾ, ਓ ਖਲੋ ਜਾ। ਐ ਨੂੰ ਮੋੜ ਇਹਨੂੰ, ਪਰਾਂ ਨੂੰ ਤੁਰਿਆ ਜਾਂਦਾ ਈ।
ਉਹ ਡੱਕ ਦੇ, ਡੱਕ ਦੇ, ਰਹਿਣ ਦੇ, ਥਾਂ ਕਰ ਲਿਫਟ।
ਦੋਰਾ ਪਾਲਾ ਦੋਰਾ ਪਰਲੇ ਗਾਡਰ ਚ ਪਾ ਨਹੀਂ ਦੇ।
ਇੱਥੇ ਪਾਓ ਹੁੱਕ 'ਚ।
ਗਾਡਰ ਪਰਲੇ ਨੂੰ ਨਾ।
ਹੈਂ, ਹੁੱਕ 'ਚ ਪਾ ਯਾਰ। ਕੀ ਆ, ਕੀ ਆਖਣਾ? ਮੀਂਹ ਮਾਸਾ ਨਹੀਂ ਆਉਣਾ ਹੁਣ। ਤੁਰ ਪਈ, ਥੋੜੀ ਕਸਰ ਰਹਿ ਗਈ।
ਫੇਰ ਕਹੋਗੇ ਤੁਹਾਡਾ ਮੇਲਾ ਭਰਨਾ ਘੱਟ ਆ।
ਵੀਰ ਮੇਲਾ ਪੂਰਾ ਫੱਬਣਾ, ਅਸੀਂ ਨੀ ਕੋ ਜਾਂਦੇ। ਬਹਿ ਜਾ, ਬਹਿ ਜਾ, ਹੋ ਜਾਣੀ ਵੀਰ। ਖਲੋ ਜਾ, ਝਟਕਾ ਬੜਾ। ਫੱਟੀ ਚੁੱਕ ਲਾ। ਉਹ ਮੋਟਰਸਾਈਕਲ ਉਹ ਥੋੜਾ ਜਿਹਾ ਕਰ ਦੇ, ਐ ਇੱਧਰ ਕਰ ਦੇ, ਇੱਧਰ। ਉਹ ਜਾ ਸੰਗਲ ਲਾ।